ਅੱਜ ਜਦੋਂ ਆਪਾਂ ਤੁਹਾਡੇ ਨਾਲ ਸਵੇਰੇ ਖਬਰਾਂ ਸਾਂਝੀਆਂ ਕੀਤੀਆਂ ਸੀਗੀਆਂ ਸਵੇਰੇ ਨੌਂ ਵਜੇ ਦੇ ਕਰੀਬ ਅਪਡੇਟ ਅਮਰੀਕਾ, ਉਸ ਤੋਂ ਬਾਅਦ ਥੋੜੇ ਸਮੇਂ ਬਾਅਦ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਨੱਬੇ ਦਿਨਾਂ ਦੇ ਲਈ ਜਿਹੜਾ Reciprocal Tariff ਆ ਉਹ ਸਾਰੇ ਮੁਲਕਾਂ ਤੇ ਬੰਦ ਕਰ ਦਿੱਤਾ ਚਾਈਨਾ ਤੋਂ ਬਿਨਾਂ। ਚਾਈਨਾ ਦੇ ਉੱਤੇ ਇੱਕ ਸੌ ਪੱਚੀ ਪਰਸੈਂਟ, ਇੱਕ ਸੌ ਚਾਰ ਪਰਸੈਂਟ, ਪਰ ਕਹਿੰਦੇ ਇਹਨੂੰ ਹੁਣ ਵਧਾ ਕੇ ਇੱਕ ਸੌ ਪੱਚੀ ਪਰਸੈਂਟ ਕਰ ਦਿੱਤਾ ਜਾਊਗਾ, ਪਰ ਬਾਕੀ ਜਿਹੜੇ ਸਾਰੇ ਮੁਲਕ ਆ ਉਹਨਾਂ ਦੇ ਉੱਤੇ ਦਸ ਪਰਸੈਂਟ ਕਰ ਦਿੱਤਾ ਗਿਆ ਤੇ ਨਾਲ ਦੀ ਨਾਲ ਨੱਬੇ ਦਿਨਾਂ ਦਾ ਜੋ ਡਿਲੇ ਆ ਉਹ ਕਰ ਦਿੱਤਾ ਗਿਆ। ਉਹਦੇ ਨਾਲ ਫਿਰ ਸਟਾਕ ਮਾਰਕੀਟ ਡਾਓ ਜੋਨਸ ਇੰਡਸਟਰੀਅਲ ਇੱਕ ਟਾਈਮ ਦੇ ਉੱਤੇ ਦਾ ਤਿੰਨ ਹਜ਼ਾਰ ਪੁਆਇੰਟ ਉੱਪਰ ਚਲਾ ਗਿਆ ਸੀ, ਸੱਤ ਪੁਆਇੰਟ ਅੱਠ ਸੱਤ ਪਰਸੈਂਟ, ਤੇ ਐਸ ਐਂਡ ਪੀ ਇੰਡੈਕਸ ਨੌਂ ਪੁਆਇੰਟ ਪੰਜ ਪਰਸੈਂਟ ਤੇ ਨੈਸਡੈਕ ਬਾਰਾਂ ਪੁਆਇੰਟ ਦੋ ਪਰਸੈਂਟ ਅਪ ਚਲਾ ਗਿਆ ਸੀ।
ਜੀ ਬਿਲਕੁਲ। ਹੁਣ ਰੌਲਾ ਜਿਹੜਾ ਹਰਜੋਤ ਸਿੰਘ ਜੀ ਪੈ ਰਿਹਾ, ਜਦੋਂ ਸਵੇਰੇ ਵੀ ਆਪਾਂ ਖਬਰਾਂ ਕਰ ਰਹੇ ਸੀ, ਉਹ ਬਿਆਨ ਸਾਂਝਾ ਕੀਤਾ ਸੀ ਟਰੰਪ ਉਹਨਾਂ ਦਾ, ਜਿਸ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਬਾਏ ਐਨੀਥਿੰਗ you can, ਵੀ ਤੁਸੀਂ ਬਾਏ ਕਰ ਲਓ। ਤਾਂ ਉਦੋਂ ਆਪਣਾ ਇਹ ਸੀਗਾ ਵੀ ਭਾਈ ਜੇ ਕੁਝ ਹੋਊਗਾ ਕਿਸੇ ਕੋਲ ਤਾਂ ਬਾਏ ਕਰਦੇ ਆ। ਹੁਣ ਜਿਹੜੇ ਐਡਮ ਸ਼ਿਫ ਆ, ਉਹਨਾਂ ਨੇ ਰੌਲਾ ਪਾ ਲਿਆ, ਕਹਿੰਦੇ ਵੀ ਮੈਂ ਚਿੱਠੀ ਲਿਖਣ ਲੱਗਾ ਵਾਈਟ ਹਾਊਸ ਨੂੰ ਇਹ ਜਾਣਨ ਦੇ ਲਈ ਵੀ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਕਿਤੇ ਇਸ ਦੇ ਵਿੱਚ ਇਨਸਾਈਡ ਟ੍ਰੇਡਿੰਗ ਤਾਂ ਨਹੀਂ, ਵੀ ਟਰੰਪ ਹੁਣੀ ਜਿਹੜਾ ਕਹਿ ਰਹੇ ਆ ਵੀ ਬਾਏ ਕਰ ਲਓ ਤੇ ਉਸ ਤੋਂ ਕੁਝ ਘੰਟਿਆਂ ਬਾਅਦ ਜਿਹੜੇ ਟੈਰਿਫਸ ਆ ਉਹ ਵਾਪਸ ਲੈ ਲੈਂਦੇ ਆ। ਉਹਨਾਂ ਨੂੰ ਆਪ ਨੂੰ ਤਾਂ ਪਤਾ ਹੀ ਹੋਊਗਾ ਵੀ ਉਹਨਾਂ ਨੇ ਟੈਰਿਫ ਜਿਹੜੇ ਉਹ ਵਾਪਸ ਲੈ ਲੈਣੇ ਆ, ਤੇ ਉਹਦੇ ਨਾਲ ਕਹਿੰਦੇ ਵੀ ਲੋਕਾਂ ਨੇ ਹੁਣ ਖਾਸੀ ਮਨੀ ਜਿਹੜੀ ਇਸ ਦੇ ਵਿੱਚ ਬਣਾਈ ਆ। ਇੱਕ ਹੋਰ ਜਿਹੜੀ ਸਕੀਮ ਦੇ ਉੱਤੇ ਲੋਕ ਗੱਲ ਕਰ ਰਹੇ ਆ ਵੀ ਇਹਦੇ ਵਿੱਚ ਇਹ ਸਕੈਮ ਤਾਂ ਨਹੀਂ ਹੋਇਆ ਕਿਤੇ, ਇਨਸਾਈਡਰ ਟ੍ਰੇਡਿੰਗ ਤਾਂ ਨਹੀਂ, ਵੀ ਪਹਿਲਾਂ ਤਿੰਨ ਦਿਨ ਲਗਾਤਾਰ ਮਾਰਕੀਟ ਡਿੱਗੀ, ਸ਼ੇਅਰਸ ਜਿਹੜੇ ਉਹ ਥੱਲੇ ਚਲੇ ਗਏ, ਉਹਨਾਂ ਕੰਪਨੀਆਂ ਨੂੰ ਜਿਹੜੇ ਸ਼ੇਅਰ ਆ ਬਾਈਬੈਕ ਕਰਨ ਦਾ ਸਸਤੇ ਭਾਅ ਦੇ ਉੱਤੇ ਮੌਕਾ ਮਿਲ ਗਿਆ ਤੇ ਉਧਰੋਂ ਟੈਰਿਫ ਹਟਾ ਦਿੱਤੇ ਗਏ, ਨੱਬੇ ਦਿਨ ਦਾ ਵਿਰਾਮ ਲਾਤਾ ਤੇ ਮਾਰਕੀਟ ਜਿਹੜੀ ਆ ਦਸ ਦਸ ਪੰਦਰਾਂ ਪੰਦਰਾਂ ਪਰਸੈਂਟ ਕਈ ਕਈ ਕਿਸੇ ਕਿਸੇ ਟਾਈਮ ਦੇ ਉੱਤੇ ਜਿਹੜੀ ਆ ਉਹ ਚੜ੍ਹ ਗਈ ਤੇ ਉਹਨਾਂ ਦੇ ਸ਼ੇਅਰ ਜਿਹੜੇ ਆ ਉਹ ਬਹੁਤ ਜ਼ਿਆਦਾ ਜਿਹੜੇ ਉਹ ਵੱਧ ਗਏ ਆ। ਸੋ ਇਹ ਹੁਣ ਦੇਖ ਦੇਖਣ ਵਾਲੀ ਗੱਲ ਰਹੂਗੀ ਵੀ ਇਸ ਦਾ ਕੋਈ ਇਵੈਂਚੁਅਲੀ ਕੁਝ ਪਤਾ ਲੱਗ ਸਕੂਗਾ, ਪਾਰਦਰਸ਼ਤਾ ਹੋ ਸਕੂਗੀ ਜਾਂ ਨਹੀਂ। ਉੱਦਾਂ ਕਾਂਗਰਸ ਦੇ ਵਿੱਚ ਰੌਲਾ ਬਹੁਤ ਪੈਂਦਾ ਰਹਿੰਦਾ ਆ ਵੀ ਇਹ ਜਿਹੜੇ ਜਿਹੜੇ ਕਾਂਗਰਸਮੈਨ ਆ ਜਾਂ ਕਾਂਗਰਸਵੂਮਨ ਆ, ਉਹਨਾਂ ਦਾ ਕੋਈ ਵੀ ਜਿਹੜੀ ਆ ਟ੍ਰੇਡਿੰਗ ਦੇ ਉੱਤੇ ਜਿਹੜੀ ਉਹ ਬੈਨ ਹੋਣੀ ਚਾਹੀਦੀ ਆ, ਪਰ ਇਹ ਕਰਦੇ ਨਹੀਂ। ਇਹ ਆਪ ਕਮੇਟੀਆਂ ਦੇ ਬੈਠੇ, ਇਹਨਾਂ ਨੂੰ ਪਤਾ ਵੀ ਕਿਹੜੇ ਬਿੱਲ ਆ ਰਹੇ ਆ, ਕਿਹੜੇ ਕਿਹਦੇ ਨਾਲ ਕਿੱਦਾਂ ਦੇ ਇਫੈਕਟ ਜਿਹੜੇ ਉਹ ਪੈ ਸਕਦੇ ਆ। ਸੋ ਇਵੈਂਚੁਅਲੀ ਲੋਕ ਇਸ ਪਾਸੇ ਵੱਲ ਨੂੰ ਜਿਹੜਾ ਉਹ ਇਸ਼ਾਰਾ ਕਰਦੇ ਜਿਹੜਾ ਉਹ ਰਹਿੰਦੇ ਆ। ਸੋ ਦੇਖੋ ਕੀ ਜਿਹੜਾ ਉਹ ਬਣਦਾ ਆ, ਪਰ ਮਾਰਕੀਟ ਨੇ ਜਿਹੜੀ ਆ ਬਹੁਤ ਵੱਡੀ ਜਿਹੜੀ ਵਾਪਸੀ ਆ ਅੱਜ ਦੇ ਦਿਨ ਕੀਤੀ ਆ। ਹਰ ਇੱਕ ਪਾਸੇ ਸਟਾਕ ਦੀ ਹੀ ਜਿਹੜੀ ਚਰਚਾ ਹੈ ਉਹ ਚੱਲ ਰਹੀ ਹੈਗੀ ਆ।
ਐਡਮ ਸ਼ਿਫ ਉਹਨਾਂ ਤੋਂ ਬਿਨਾਂ ਟੀਨਾ ਸਮਿਥ ਮਿਨੇਸੋਟਾ ਦਾ, ਉਹਨਾਂ ਦੇ ਉਹਨਾਂ ਨੇ ਵੀ ਕਿਹਾ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਤੇ ਨਾਲ ਦੀ ਨਾਲ ਰਿਪਰੈਜ਼ੈਂਟੇਟਿਵ ਸਟੀਵ ਹਾਰਸਫੋਰਡ ਜੋ ਨਵਾਡਾ ਦੇ ਡੈਮੋਕ੍ਰੇਟ ਹੈਗੇ ਆ, ਉਹਨਾਂ ਨੇ ਵੀ ਇਹਦੇ ਉੱਤੇ ਕੁਐਸਚਨ ਕੀਤਾ ਹੈਗਾ।
ਜੀ।